BJP Punjab ਦੇ ਨਵ-ਨਿਯੁਕਤ ਕਾਰਜਕਾਰੀ ਪ੍ਰਧਾਨ ashwani sharma ਨੇ ਅੱਜ ਰਸਮੀ ਤੌਰ ਤੇ ਅਹੁਦਾ ਸੰਭਾਲ ਲਿਆ ਹੈ। ਇਸ ਤੋਂ ਬਾਅਦ ਵਰਕਰਾਂ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਨੇ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਤੇ ਤਿੱਖਾ ਹਮਲਾ ਕੀਤਾ ਹੈ। ਉਹਨਾਂ ਵਰਕਰਾਂ ਨੂੰ ਕਿਹਾ ਕਿ ਪਾਰਟੀ ਹਾਈਕਮਾਨ ਦੇ ਵੱਲੋਂ ਉਹਨਾਂ ਨੂੰ ਦਿੱਤੀ ਗਈ ਜ਼ਿੰਮੇਵਾਰੀ ਤੁਹਾਡੇ ਸਹਿਯੋਗ ਤੋਂ ਬਿਨਾਂ ਸੰਭਵ ਨਹੀਂ ਹੋ ਸਕਦੀ। ਨਾਅਰੇ ਲਗਾਉਣ ਦੇ ਨਾਲ ਸੱਤਾ ਨਹੀਂ ਬਦਲਦੀ, ਸੱਤਾ ਬਦਲਣ ਦੇ ਲਈ ਸੰਘਰਸ਼ ਕਰਨਾ ਪੈਂਦਾ ਹੈ। ਹੁਣ ਇਸ ਲਈ ਤਿਆਰ ਰਹੋ। ashwani sharma ਨੇ ਅੱਜ ਕਾਰਜਕਾਰੀ ਪ੍ਰਧਾਨ ਦਾ ਅਹੁਦਾ ਸੰਭਾਲ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਸੁਨੀਲ ਜਾਖੜ ਜਿਹੜੇ ਨੇ ਉਹ BJP ਦੇ ਪ੍ਰਧਾਨ ਨੇ ਤੇ ਕਾਰਜਕਾਰੀ ਪ੍ਰਧਾਨ ashwani sharma ਨੂੰ ਬਣਾਇਆ ਗਿਆ ਹੈ, ਜਿਸ ਨੂੰ ਲੈ ਕੇ ਸਵਾਲਾਤ ਵੀ ਪਹਿਲਾਂ ਖੜੇ ਹੋ ਰਹੇ ਸੀ, ਕਿਤੇ ਨਾ ਕਿਤੇ ਖਿੱਚੋਤਾਣ ਜਿਹੜੀ ਆ ਉਹ ਵੀ ਹੋਈ ਸੀ, ਪਰ ਅੱਜ ਜਿਹੜਾ ਉਹਨਾਂ ਦੇ ਵੱਲੋਂ ਪੂਰਨ ਤੌਰ ਦੇ ਉੱਤੇ ਸਮਾਗਮ ਕਰਕੇ ਇਹ ਅਹੁਦਾ ਸੰਭਾਲਿਆ ਗਿਆ ਹੈ। ਅਹੁਦਾ ਸੰਭਾਲਣ ਤੋਂ ਤੁਰੰਤ ਬਾਅਦ ਕੀ ਕੁਝ ਬੋਲੇ ashwani sharma, ਆਓ ਸੁਣਦੇ ਹਾਂ।
भारत माता की।
ਉਹ ਭਾਜੀ, ਹੱਥ ਨਾ ਅੱਗੇ ਕਰੋ ਮਹਾਰਾਜ, ਉੱਪਰ ਹੱਥ ਆ ਰਿਹਾ।
भारत की, भारत माता की। भारतीय जनता पार्टी, भारतीय जनता पार्टी। ਸਭ ਤੋਂ ਪਹਿਲਾਂ ਮੈਂ
ਓ ਯਾਰ, ਓਏ ਮੋਬਾਈਲ ਨੀਚੇ ਜਾ। ਭਾਈ ਸਾਹਿਬ, ਏਦਾਂ ਨਾ ਕਰੋ, ਲਾਈਵ ਚੱਲ ਰਿਹਾ ਮੇਰਾ। ਇੰਨੀ ਦੇਰ ਤੁਸੀਂ ਕਰਿਆ ਨਹੀਂ ਭਾਜੀ, ਲੈ ਦੇਖ ਲਓ।
ਮੇਰਾ ਇਹ ਕਹਿਣਾ ਹੈ,
ਓ ਯਾਰ ਭਾਜੀ,
ਮੈਂ ਗੱਲ ਸੁਣਨੀ ਹੈ ਨਹੀਂ, ਮੂਡ ਨਹੀਂ ਹੈਗਾ। ਪਹਿਲੀ ਗੱਲ ਤੇ ਇਹ ਹੈ ਕਿ ਆਪ ਸਭ ਦਾ ਧੰਨਵਾਦ ਹੈ। ਕੇਂਦਰੀ ਨੇਤ੍ਰਿਤਵ ਨੇ
ਹਾਂ, ਆ ਰਹੀ ਹੈ ਵੈਸੇ, ਦੇਖ ਲਓ।
ਕੇਂਦਰੀ ਨੇਤ੍ਰਿਤਵ ਨੇ ਜਿਹੜੀ ਜ਼ਿੰਮੇਵਾਰੀ ਮੇਰੇ ਤੇ ਪਾਈ ਹੈ, ਉਹ ਬਿਨਾਂ ਤੁਹਾਡੇ ਸਹਿਯੋਗ ਦੇ, ਉਹਨਾਂ ਨੇ ਵਿਸ਼ਵਾਸ ਪ੍ਰਗਟ ਕੀਤਾ, ਮੋਦੀ ਸਾਹਿਬ ਨੇ, ਐਚਐਮ ਸਾਹਿਬ ਨੇ, ਪਾਰਟੀ ਦੇ
ਉਹ ਦੇਖੋ ਕੈਮਰਾਮੈਨ ਉਹ ਖੜ ਗਿਆ। ਉਹ ਕੈਮਰਾਮੈਨ ਨੂੰ ਕਰਿਓ ਯਾਰ, ਉਹ ਮਾਰੀ ਆਵਾਜ਼ ਉਹਨੂੰ ਕੈਮਰਾਮੈਨ।
ਲੇਕਿਨ ਉਹ ਬਿਨਾਂ ਤੁਹਾਡੇ ਬਿਨਾਂ ਤੁਹਾਡੇ ਸਹਿਯੋਗ ਦੇ ਨਾਅਰਿਆਂ ਨਾਲ ਸੱਤਾ ਪਰਿਵਰਤਨ ਨਹੀਂ ਹੁੰਦੇ। ਸੱਤਾ ਪਰਿਵਰਤਨ ਕਰਨ ਦੇ ਲਈ ਸੰਘਰਸ਼ ਕਰਨਾ ਪੈਂਦਾ ਹੈ।
ਥੋੜਾ ਅਸੀਂ ਥੋੜਾ ਪਿੱਛੇ ਕਰ ਲੇਗਾ, ਲਾਈ ਹੋਈ ਆ।
ਔਰ ਪੰਜਾਬ ਦੇ ਅੰਦਰ ਇਸ ਵੇਲੇ ਜਿਹੜੀ ਸਰਕਾਰ ਹੈ,
ਉਹ ਦੇਖ, ਆਡੀਓ, ਹਾਂ, ਆਡੀਓ ਆਡੀਓ ਨਹੀਂ ਲਾਈ।
ਸਰਕਾਰ ਹੈ ਪੂਰੀ ਤਰ੍ਹਾਂ ਨਾਲ। ਇਹ ਸਰਕਾਰ ਸਰਕਾਰ ਘੱਟ ਸਰਕਸ ਜ਼ਿਆਦਾ ਕਰ ਰਹੀ ਹੈ। ਇਸ ਕਰਕੇ ਇਹਦੇ ਤੋਂ ਨਿਜਾਤ ਦਿਲਾਉਣ ਦੇ ਲਈ, ਇਹਦੇ ਕੋਲੋਂ ਪੰਜਾਬ ਨੂੰ ਮੁਕਤ ਕਰਾਉਣ ਲਈ, ਖੁਸ਼ਹਾਲ ਪੰਜਾਬ ਬਣਾਉਣ ਲਈ
ਬੈਠ ਗਿਆ।
ਅਮਨ, ਸ਼ਾਂਤੀ ਤੇ ਭਾਈਚਾਰਾ ਬਹਾਲ ਕਰਨ ਦੇ ਲਈ, ਵਿਕਾਸ ਦੇ ਰਾਹ ਤੇ ਪੰਜਾਬ ਨੂੰ ਪਾਉਣ ਦੇ ਲਈ, ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਸਥਾਪਿਤ ਕਰਨ ਦੇ ਲਈ ਅਗਰ ਕੋਈ ਕਰ ਸਕਦਾ ਤਾਂ ਭਾਰਤੀ ਜਨਤਾ ਪਾਰਟੀ, ਨਰਿੰਦਰ ਭਾਈ ਮੋਦੀ ਔਰ ਭਾਰਤੀ ਜਨਤਾ ਪਾਰਟੀ ਦਾ ਕੰਮ। ਇਸ ਕਰਕੇ ਮੇਰਾ ਇਹ ਕਹਿਣਾ ਹੈ, ਮੇਰਾ ਇਹ ਕਹਿਣਾ ਹੈ, ਜਰਾ ਕਮਰ ਕੱਸੇ ਕੱਸ ਲੋ, ਸੰਘਰਸ਼ ਕਰਨਾ ਪੈਂਦਾ ਕਿ ਪਰਿਵਰਤਨ ਚਾਹੁੰਦਾ ਪੰਜਾਬ। ਪੰਜਾਬ ਇੱਕ ਨਿਕੰਮੇ ਮੁੱਖ ਮੰਤਰੀ ਤੋਂ, ਔਰ ਤੁਹਾਨੂੰ ਵੀ ਗੱਲ ਕਹਿ ਦੇਣਾ, ਕੋਈ ਗੁਰੇਜ਼ ਨਹੀਂ ਕਰਨਾ। ਜੇ ਤੂੰ ਤੂੰ ਦੀ ਭਾਸ਼ਾ ਸਮਝਦਾ ਤੇ ਸਾਨੂੰ ਜੀ ਜੀ ਕਰਨ ਦੀ ਜ਼ਰੂਰਤ ਨਹੀਂ ਹੈ। ਤੂੰ ਨੂੰ ਦੋ ਗੁਣਾ ਕਰਕੇ ਭੇਜਣਾ ਇਹਦੇ ਕੋਲ ਵਾਪਸ। ਅਗਰ ਇਹ ਸਾਡੇ ਪ੍ਰਧਾਨ ਮੰਤਰੀ ਐਚਐਮ ਦੇ ਉੱਤੇ ਸ਼ਰਮਨਾਕ ਟਿੱਪਣੀ ਕਰਦਾ, ਕੋਈ ਛੱਜ ਤੇ ਬੋਲੇ ਛਾਨਣੀ ਕੀ ਬੋਲੇ। ਜਗ੍ਹਾ ਜਗ੍ਹਾ ਦਾਰੂ ਪੀ ਕੇ ਡਿੱਗਣ ਵਾਲਾ ਆਦਮੀ ਨਸ਼ਾ ਮੁਕਤ ਪੰਜਾਬ ਬਣਾਉਣ ਤੁਰਿਆ, ਕਿਆ ਬਣਾ ਸਕਦਾ? ਬੇਅਦਬੀ ਦਾ ਕਾਨੂੰਨ ਬਣਾਉਣ ਦੀ ਗੱਲ ਕਰਨ ਵਾਲਾ ਸ੍ਰੀ ਗੁਰੂ ਮਹਾਰਾਜ ਜੀ ਦੀ ਹਾਜ਼ਰੀ 'ਚ ਦਾਰੂ ਪੀ ਕੇ ਚਲਾ ਜਾਂਦਾ, ਕਿਆ ਉਹ ਬੇਅਦਬੀ ਦਾ ਕਾਨੂੰਨ ਬਣਾਏਗਾ? ਇਸ ਕਰਕੇ ਮੈਂ ਮਾਨ ਨੂੰ ਤੁਹਾਡੇ ਦੁਆਰਾ ਕਹਿਣਾ ਚਾਹੁੰਦਾ, ਮਾਨ ਸਾਹਿਬ, ਮੁੱਖ ਮੰਤਰੀ ਹੋ ਤੇ ਮੁੱਖ ਮੰਤਰੀ ਵਾਲੀ ਭਾਸ਼ਾ ਬੋਲੋ। ਜੇ ਸੜਕ ਵਾਲੀ ਭਾਸ਼ਾ ਬੋਲੋਗੇ ਤੇ ਤੁਹਾਨੂੰ ਤੁਹਾਡੀ ਭਾਸ਼ਾ 'ਚ ਜਵਾਬ ਮਿਲੇਗਾ। ਭਾਰਤੀ ਜਨਤਾ ਪਾਰਟੀ ਕੋਈ ਡਰਦੀ ਨਹੀਂ ਹੈ ਤੇਰੇ ਕੋਲ। ਤੇ ਤੁਹਾਡਾ ਇਹ ਗੱਲ ਹੋਰ ਸੁਣ ਲਓ, ਉਹ ਸੁਣ ਲਓ ਚਾਚਾ, ਉਹ ਲੱਗੀ ਆਈ ਨਹੀਂ ਤੇਰੀ ਟਿੰਗਰਾ ਟਿੰਗਰਾ। ਮੇਰਾ ਇਹ ਕਹਿਣਾ ਹੈ, ਮੈਂ ਸਾਰਿਆਂ ਨੂੰ ਮਿਲ ਕੇ ਜਾਣਾ, ਚਾਹੇ ਪੰਜ ਵੱਜ ਜਾਣ ਭਾਵੇਂ ਛੇ ਵੱਜ ਜਾਣ, ਲੇਕਿਨ ਧੱਕਾ ਮੁੱਕੀ ਕਰੋਗੇ ਤੁਹਾਡੇ ਕੋਲੋਂ ਡਰਦਾ ਮਾਰਾ ਮੈਂ
ਯਾਰ ਉਹ ਕੈਮਰੇ ਵਾਲੇ ਨੂੰ ਉਹ ਦੇਖੋ, ਇੱਕ ਕੈਮਰੇ ਵਾਲਾ ਹੈਗਾ, ਉਹ ਭਾਜੀ ਕਰਾਇਓ ਜਰਾ।
ਮੈਂ ਮੇਰੇ ਹੀ ਨਾ ਕੱਪੜੇ ਪਾੜ ਦੇਣੇ। ਇਸ ਕਰਕੇ ਮੈਂ ਇੱਥੇ ਬਹਿ ਜਾਣਾ ਆਰਾਮ ਨਾਲ, ਸਾਰੇ ਮਿਲ ਕੇ ਜਾਣਾ, ਕਿਸੇ ਤਰ੍ਹਾਂ ਦੀ ਕੋਈ ਜਲਦਬਾਜ਼ੀ ਨਹੀਂ ਆਪਾਂ ਨੂੰ, ਠੀਕ ਹੈ ਨਾ?
ਉਹ ਕੈਮਰੇ ਵਾਲਾ ਉਹ ਉੱਥੇ ਖੜਾ, ਉਹ ਪਿੱਛੇ, ਉਹ ਸਾਹਮਣੇ ਨਾਲ ਖੜਾ ਗਿੰਬਲ ਸਮੇਤ ਆ ਰਿਹਾ।
ਧੰਨਵਾਦ।